ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੋਲਨ ਤੋਂ ਪੌਂਟਾ ਸਾਹਿਬ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇੱਕ ਬਹੁਤ ਇਤਿਹਾਸਕ ਜਗ੍ਹਾ ਆਈ ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਵੀ ਇਸ ਇਤਿਹਾਸਕ ਯਾਦਗਾਰ ਜਿਹੜਾ ਸਾਹਮਣੇ ਮੰਦਿਰ ਦਿਖ ਰਿਹਾ ਤੁਹਾਨੂੰ, ਇਹਦੇ ਰੂਬਰੂ ਕਰਾਇਆ ਜਾਵੇ। ਦੋਸਤੋ, ਆਪਾਂ ਖੜ੍ਹੇ ਹਾਂ ਮਾਰਕੰਡੇ ਨਦੀ ਦੇ ਕੋਲ। ਜਦੋਂ ਆਪਾਂ ਨਾਹਨ ਤੋਂ ਪੌਂਟਾ ਸਾਹਿਬ ਨੂੰ ਜਾਂਦੇ ਹਾਂ, ਉਹ ਸਾਹਮਣੇ ਹਾਈਵੇ ਨਿਕਲ ਰਿਹਾ, ਗੱਡੀਆਂ ਲੰਘ ਰਹੀਆਂ, ਤੁਸੀਂ ਦੇਖ ਲਈਆਂ। ਉਸ ਹਾਈਵੇ ਤੋਂ ਆਹ ਰਸਤਾ ਆ ਰਿਹਾ, ਇੱਕ ਪੁਲ ਬਣਿਆ, ਇਹ ਪੁਲ ਬਣਿਆ ਮਾਰਕੰਡੇ ਨਦੀ ਦੇ ਉੱਤੇ ਬਿਲਕੁਲ ਨਾਲ। ਇਹ ਜੋ ਤੁਸੀਂ ਮੰਦਿਰ ਦੇ ਦਰਸ਼ਨ ਕਰ ਰਹੇ ਹੋ, ਰਿਸ਼ੀ ਮਾਰਕੰਡੇ ਜੀ ਨੇ ਮਾਰਕੰਡੇ ਨਦੀ ਦੇ ਵਿੱਚ ਇਸ ਜਗ੍ਹਾ ਤੇ ਬੈਠ ਕੇ ਮਾਰਕੰਡੇ ਪੁਰਾਣ ਲਿਖਿਆ ਸੀ। ਇਹ ਜੋ ਤੁਸੀਂ ਇਤਿਹਾਸਕ ਮੰਦਿਰ ਦੀ ਝਲਕ ਦੇਖ ਰਹੇ ਹੋ, ਇਹ ਉਹੀ ਇਤਿਹਾਸਕ ਮੰਦਿਰ ਹੈ ਅਤੇ ਇਹ ਉਹੀ ਮਾਰਕੰਡੇ ਨਦੀ ਹੈ। ਇਸ ਮਾਰਕੰਡੇ ਨਦੀ ਦੇ ਕੰਢੇ ਤੇ ਬੈਠ ਕੇ ਰਿਸ਼ੀ ਮਾਰਕੰਡੇ ਜੀ ਨੇ ਮਾਰਕੰਡੇ ਪੁਰਾਣ ਲਿਖਿਆ, ਜਿਸ ਦਾ ਕਿ ਹਿੰਦੂ ਧਰਮ ਦੇ ਵਿੱਚ ਬਹੁਤ ਵੱਡਾ ਸਥਾਨ ਹੈ। ਤੁਸੀਂ ਜਦੋਂ ਵੀ ਪੌਂਟਾ ਸਾਹਿਬ ਜਾਓ, ਨਾਹਨ ਵਾਲੇ ਪਾਸਿਓਂ ਦੀ ਜਾਂ ਕਾਲਾ ਅੰਬ ਵਾਲੇ ਪਾਸਿਓਂ ਦੀ, ਜਦੋਂ ਤੁਸੀਂ ਪੌਂਟਾ ਸਾਹਿਬ ਵੱਲ ਨੂੰ ਜਾਓਗੇ ਤਾਂ ਇਸ ਮੰਦਿਰ ਦੇ ਦਰਸ਼ਨ ਕਰਨਾ ਨਾ ਭੁੱਲਿਓ, ਇਸ ਨਦੀ ਦੇ ਦਰਸ਼ਨ ਕਰਨਾ ਨਾ ਭੁੱਲਿਓ। ਵੈਸੇ ਵੀ ਗੁਰਬਾਣੀ ਦੇ ਵਿੱਚ ਜਲ ਨੂੰ, ਨਦੀਆਂ ਨੂੰ ਪਾਵਨ ਪਵਿੱਤਰ ਸਥਾਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਦਰਜਾ ਹਾਸਲ ਹੈ। ਇਸ ਕਰਕੇ ਅਸੀਂ ਇੱਕ ਨਦੀ ਦੇ ਤੌਰ ਤੇ, ਜਲ ਦੇ ਤੌਰ ਤੇ ਤਾਂ ਇਹਦਾ ਸਤਿਕਾਰ ਕਰਨਾ ਹਰ ਸਿੱਖ ਦਾ, ਹਰ ਹਿੰਦੂ ਦਾ, ਹਰ ਜਿਹੜਾ ਵੀ ਪ੍ਰਾਣੀ ਪਾਣੀ ਪੀਂਦਾ ਹੈ, ਜਲ ਪੀਂਦਾ ਹੈ, ਉਹਦਾ ਫਰਜ਼ ਹੈ। ਤਾਂ ਇਸ ਨਦੀ ਦੇ ਉੱਤੇ ਲਿਖ ਕੇ ਵੀ ਲਾਇਆ ਹੈ ਕਿ ਮਾਰਕੰਡੇ ਨਦੀ ਦੇ ਵਿੱਚ ਕੁਛ ਵੀ ਸਮਾਨ ਨਾ ਸਿੱਟਿਆ ਜਾਵੇ, ਇਹਨੂੰ ਗੰਧਲਾ ਨਾ ਕੀਤਾ ਜਾਵੇ। ਤਾਂ ਸੋ ਦੋਸਤੋ, ਆਓ ਅੱਜ ਤੋਂ ਪ੍ਰਣ ਕਰੀਏ ਕਿ ਇਹ ਕਲ ਕਲ ਕਰਦਾ, ਛਮ ਛਮ ਕਰਦਾ ਸਾਫ਼ ਸੁਥਰਾ ਪਾਣੀ, ਅਸੀਂ ਇਸੇ ਤਰ੍ਹਾਂ ਇਸ ਨੂੰ ਸਾਫ਼ ਸੁਥਰਾ ਰੱਖੀਏ। ਤੇ ਜਦੋਂ ਵੀ ਤੁਸੀਂ ਇਸ ਤਰ੍ਹਾਂ ਕਾਲੇ ਅੰਬ ਵਾਲੇ ਪਾਸੋਂ ਦੀ ਪੌਂਟਾ ਸਾਹਿਬ ਨੂੰ ਜਾਣਾ ਹੈ ਤਾਂ ਮਾਰਕੰਡੇ ਨਦੀ ਦੇ ਦਰਸ਼ਨ ਕਰਨਾ ਨਾ ਭੁੱਲਿਓ, ਮਾਰਕੰਡੇ ਨਦੀ ਦੇ ਵਿੱਚ ਬਣੇ ਇਸ ਮੰਦਿਰ ਦੇ ਦਰਸ਼ਨ ਕਰਨਾ ਨਾ ਭੁੱਲਿਓ। ਫਿਰ ਜਲਦੀ ਕੋਈ ਇਤਿਹਾਸਕ ਜਗ੍ਹਾ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਹੋਵਾਂਗੇ ਹਾਜ਼ਰ। ਤਦ ਤੱਕ ਲਈ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਵੱਧ ਤੋਂ ਵੱਧ ਕਮੈਂਟ ਕਰੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।